ਗੁਰਾਇਆਂ ਦੇ ਨਜ਼ਦੀਕੀ ਪਿੰਡ ਕੋਟਲੀ ਵਿਖੇ ਮੋਟਰਸਾਈਕਲ ਸਵਾਰ ਦੋ ਲੁਟੇਰੇ ਦਿਨ ਦਿਹਾੜੇ ਹੀ ਦੋ ਮਹਿਲਾਵਾਂ ਕੋਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਸੋਨੇ ਦੀਆਂ ਬਾਲੀਆਂ ਲੁੱਟ ਕੇ ਫਰਾਰ ਹੋ ਗਏ। ਇਸ ਸੰਬੰਧੀ ਪੀੜਤ ਮਹਿਲਾ ਇੰਦਰਜੀਤ ਕੌਰ ਵਾਸੀ ਫਿਲੌਰ ਨੇ ਦੱਸਿਆ ਕਿ ਉਹ ਫਿਲੌਰ ਤੋਂ ਆਪਣੀ ਦਰਾਣੀ ਨਾਲ ਕੋਟਲੀ ਵਿਖੇ ਆਪਣੀ ਰਿਸ਼ਤੇਦਾਰੀ ਵਿੱਚ ਮਰਗ ਦੇ ਭੋਗ ਤੇ ਆਈਆਂ ਸਨ ਤੇ ਜਦੋਂ ਉਹ ਬੱਸ ਤੋਂ ਉਤਰ ਕੇ ਪੈਦਲ ਪਿੰਡ ਵੱਲ ਜਾ ਰਹੀਆਂ ਸਨ ਤਾਂ ਰਸਤੇ ਵਿੱਚ ਮੋਟਰਸਾਈਕਲ ਸਵਾਰ ਦੋ ਲੁਟੇਰੇ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਤੇ ਦਾਤਰ ਨਾਲ ਹਮਲਾ ਕਰਕੇ ਉਸ ਦੇ ਕੰਨਾਂ ਵਿੱਚ ਪਾਈਆਂ ਅੱਧੇ ਤੋਲੇ ਦੀਆਂ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ। ਇਸ ਤੋਂ ਇਲਾਵਾ ਜ਼ਖਮੀ ਮਹਿਲਾ ਇੰਦਰਜੀਤ ਕੌਰ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਉਕਤ ਵਾਰਦਾਤ ਤੋਂ ਬਾਅਦ ਹੀ ਦੁਸਾਂਝ ਕਲਾਂ ਦੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਲੁਟੇਰਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਕਿਸੇ ਹੋਰ ਨਾਲ ਅਜਿਹੀ ਘਟਨਾ ਨਾ ਵਾਪਰੇ। ਉਨ੍ਹਾਂ ਦੱਸਿਆ ਕਿ ਵਾਰਦਾਤ ਤੋਂ ਬਾਅਦ ਪੀੜਤ ਮਹਿਲਾ ਨੂੰ ਦੁਸਾਂਝ ਕਲਾਂ ਦੇ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਪਿੰਡ ਕੋਟਲੀ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਭਾਜੀ, ਮੇਰੇ ਚਾਚੀ ਜੀ ਆ, ਇਹਨਾਂ ਦਾ ਨਾਂ ਇੰਦਰਜੀਤ ਕੌਰ ਹੈ ਜੀ। ਅਸੀਂ ਫਿਲੌਰ ਦੇ ਰਹਿਣ ਵਾਲੇ ਆ ਤੇ ਫਿਲੌਰ ਤੋਂ ਅੱਜ ਅਸੀਂ ਪਿੰਡ ਕੋਟਲੀ ਆ ਰਹੇ ਸੀ, ਆਪਣੇ ਭੋਗ ਸੀਗਾ, ਮਰਗ ਦਾ ਭੋਗ ਸੀਗਾ, ਉੱਥੇ ਆਏ ਸੀਗੇ। ਦੋਨੇ ਚਾਚੀ ਆ ਮੇਰੇ, ਦੋਨੇ ਚਾਚੀ ਜੀ ਇਕੱਠੇ ਆਏ ਸੀਗੇ। ਤੇ ਜਦੋਂ ਇਹ ਫਗਵਾੜੇ ਵਾਲੀ ਬੱਸ ਚੇਂਜ ਕਰਕੇ ਕੋਟਲੀ ਵਾਲੀ ਬੱਸ ਦੇ ਵਿੱਚ ਉਤਰੇ ਆ ਕੇ ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਕੋਈ ਜਿਹੜੇ ਮੋਟਰਸਾਈਕਲ ਸਵਾਰ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਇਹਨਾਂ ਨੂੰ ਤੇਜ਼ ਧਾਰ ਹਥਿਆਰ ਨਾਲ ਹਮਲਾ ਕੀਤਾ ਆ, ਜਿਨ੍ਹਾਂ ਇਹਨਾਂ ਦੇ ਹੱਥ ਦੇ ਉੱਪਰ ਕੱਟ ਲੱਗ ਗਿਆ, 8 ਤੋਂ 9 ਟਾਂਕੇ ਲੱਗੇ ਆ ਤੇ ਇਹਨਾਂ ਕੋਲ ਵਾਲੀਆਂ ਜਿਹੜੀਆਂ ਉਹ ਖੋਹ ਕੇ ਲੈ ਗਏ ਆ। ਤੇ ਬਹੁਤ ਜ਼ਿਆਦਾ ਲੱਗੀ ਆ ਸੱਟ ਇਹਨਾਂ ਦੇ ਬਹੁਤ ਜ਼ਿਆਦਾ ਹੱਥ ਦੇ ਉੱਪਰ। ਤਾਂ ਫਿਰ ਦੋ ਜਣੇ ਸੀਗੇ ਤਾਂ ਉਹਨੇ ਇਹਨਾਂ ਨੂੰ ਹਥਿਆਰਾਂ ਦੇ ਜ਼ੋਰ ਦੇ ਉੱਪਰ, ਤੇਜ਼ ਧਾਰ ਦੇ ਹਥਿਆਰ ਦੇ ਨਾਲ ਡਰਾ ਧਮਕਾ ਕੇ ਇਹਨਾਂ ਕੋਲ ਵਾਲੀਆਂ ਵੀ ਲਈਆਂ ਤੇ ਇਹਨਾਂ ਦੇ ਹੱਥ ਦੇ ਉੱਪਰ ਵੀ ਇੱਥੇ ਮਾਰਿਆ ਆ, ਸ਼ਾਇਦ ਤੇਜ਼ ਧਾਰ ਹਥਿਆਰ ਮਾਰਿਆ ਆ, ਜਿਹਦੇ ਨਾਲ ਬਹੁਤ ਵੱਡਾ ਟੱਕ ਲੱਗ ਗਿਆ ਹੈ।
ਹੁਣ ਪੁਲਿਸ ਆਈ ਸੀਗੀ ਜੀ, ਕੰਪਲੇਂਟ ਦਿੱਤੀ ਹੈ?
ਹਾਂਜੀ, ਪੁਲਿਸ ਆਈ ਆ, ਕੰਪਲੇਂਟ ਅਸੀਂ ਕਰਨ ਚੱਲੇ ਆ। ਠੀਕ ਹੈ ਜੀ, ਥਾਣੇ ਅਸੀਂ ਤਬੀਅਤ ਦੇਖੀ ਆ, ਕਿਉਂਕਿ ਮੈਂ ਫਿਲੌਰ ਤੋਂ ਆਉਂਦੇ ਥੋੜ੍ਹਾ ਟਾਈਮ ਲੱਗ ਗਿਆ। ਤਾਂ ਇੱਥੇ ਜਿਹੜਾ ਲੋਕਲ ਪ੍ਰਸ਼ਾਸਨ ਹੈ ਉਹਦਾ ਧੰਨਵਾਦ ਜਿਹੜੇ ਮੌਕੇ 'ਤੇ ਪਹੁੰਚ ਗਏ ਆ। ਤੇ ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੇ ਲੁਟੇਰੇ ਆ, ਇਹ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ, ਇਹਨਾਂ ਨੂੰ ਠੱਲ੍ਹ ਪਾਈ ਜਾਵੇ ਤੇ ਜਿਹੜੇ ਆਮ ਲੋਕਾਂ ਦਾ ਜੀਵਨ ਸੌਖਾ ਹੋ ਜਾਵੇ।
ਵਾਰਦਾਤ ਇੱਦਾਂ ਹੋਈ, ਅਸੀਂ ਫਿਲੌਰ ਤੋਂ ਆਈਆਂ ਆ ਬੱਸ ਸਟੈਂਡ ਫਗਵਾੜੇ ਨੂੰ। ਉੱਥੋਂ ਅਸੀਂ ਅੰਦਰੋਂ ਹੀ ਬੈਠ ਕੇ ਤਾਂ ਆਈਆਂ ਇੱਥੇ ਦੁਸਾਂਝਾਂ ਵਾਲੀ ਬੱਸ 'ਚ ਬੈਠੀਆਂ, ਫਿਰ ਇੱਥੇ ਕੋਟਲੀ ਉਤਰੀਆਂ ਅਸੀਂ ਆ ਕੇ। ਅਤੇ ਬਸ ਜਦੋਂ ਥੋੜ੍ਹੀ ਹਾਲੇ ਜਾਣੀ ਥੋੜ੍ਹੀ ਦੇਰ ਹੀ ਤੁਰ ਕੇ ਆਈਆਂ ਆ ਅਤੇ ਉਹ ਮਗਰ ਮੋਟਰਸਾਈਕਲ ਆ ਗਿਆ, ਉਹਨੇ ਇੱਕਦਮ ਬੈਕ ਕਰ ਲਿਆ ਮੋਟਰਸਾਈਕਲ। ਮੈਂ ਕਿਹਾ ਹਾਏ ਇਹ ਕਾਹਤੇ ਮੁੜ ਪਏ? ਅਤੇ ਲਾਹ ਦੇ ਕਹਿੰਦਾ ਬਾਲੀਆਂ। ਮੈਂ ਕਿਹਾ ਲਾਹ ਦੇ, ਲਾਹ ਦੇ। ਕਹਿੰਦਾ ਦੂਜਾ ਮੋਟਰਸਾਈਕਲ ਦੇ ਉੱਪਰ ਸੀ, ਉਹ ਕਹਿੰਦਾ ਲਾਉਂਦੀ ਲਾਉਂਦੀ ਕਿ ਨਹੀਂ? ਕਹਿੰਦਾ ਮਾਰ ਦੇਣਾ, ਕਹਿੰਦਾ ਛੁਰਾ ਛੁਰਾ ਉਹਦੇ ਹੱਥ 'ਚ ਇੱਦਾਂ ਹੀ। ਇੱਦਾਂ ਮਾਰਿਆ ਨਾ, ਫਿਰ ਮੈਨੂੰ ਤਾਂ ਲੱਗੇ ਦਾ ਵੀ ਨਹੀਂ ਪਤਾ ਲੱਗਾ ਵੀ ਕਦੋਂ ਲੱਗ ਗਿਆ। ਮੈਂ ਤਾਂ ਵਾਲੀਆਂ ਵੀ ਆਪੇ ਹੀ ਲਾਹ ਕੇ ਫੜਾ ਦਿੱਤੀਆਂ। ਉਹ ਜਦੋਂ ਮੈਂ ਤਾਂ ਬਲੱਡ ਡਿੱਗਦਾ ਹੀ ਦੇਖਿਆ ਵੀ ਹਾਏ ਇੰਨਾ ਦੂਜਾ ਡਿੱਗਣਾ ਸ਼ੁਰੂ ਹੋ ਗਿਆ।
ਅਤੇ ਉਦੋਂ ਹੀ ਮੁੜ ਗਏ ਫਟ ਪਿੱਛੇ ਨੂੰ ਬੈਕ ਕੇ ਚਲੇ ਗਏ ਉਹ, ਇੱਧਰ ਨੂੰ ਪਿੰਡ ਵੱਲ ਨੂੰ ਨਹੀਂ ਜਾਣੀ ਆਏ ਉਹ।
ਕਿੰਨੇ ਜਣੇ ਸੀਗੇ ਜੀ?
ਦੋ ਜਣੇ ਸੀਗੇ।
ਮੋਟਰਸਾਈਕਲ 'ਤੇ ਸੀਗੇ?
ਮੋਟਰਸਾਈਕਲ 'ਤੇ। ਕੋਈ ਮੋਟਰਸਾਈਕਲ ਨਹੀਂ ਸਾਡੇ ਤੋਂ ਦੇਖ ਹੋਇਆ ਵੀ ਕਿੱਦਾਂ ਦਾ ਸੀ, ਕਿੱਦਾਂ ਦੀ ਉਹਨਾਂ ਦੀ ਸ਼ਕਲ, ਮੂੰਹ ਬੰਨੇ ਹੋਏ ਸੀਗੇ। ਹਾਂ, ਨੀਲੀ ਜੈਕਟ ਪਾਈ ਉਹਨੇ, ਨੀਲੇ ਰੰਗ ਦਾ ਹੀ ਰੁਮਾਲ ਦੇ ਨਾਲ ਮੂੰਹ ਬੰਨਿਆ ਹੋਇਆ, ਦੂਜੇ ਨੇ ਕਾਲੀ ਤੇ ਉੱਦਾਂ ਕਦੇ ਉਹਦੇ ਰੁਮਾਲ ਬੰਨਿਆ ਆ। ਇੱਕਦਮ ਇਹ ਭਰਾ ਮੇਰਾ ਲੰਘ ਕੇ ਗਿਆ ਕੋਲ ਦੀ, ਕਹਿੰਦਾ ਮੈਂ ਆਇਆ, ਤੁਸੀਂ ਕਹਿੰਦਾ ਆਓ, ਕਹਿੰਦਾ ਦੁੱਧ ਲੈ, ਉਹਦੇ ਦੋ ਕੋਲ ਦੁੱਧ ਫੜਿਆ ਆ, ਕਹਿੰਦਾ ਮੈਂ ਦੁੱਧ ਘਰ ਰੱਖ ਕੇ ਤਾਂ ਆਇਆ। ਉਹ ਜਦ ਤੋਂ ਆਉਂਦੇ ਆਉਂਦੇ ਉਹ ਉੱਥੇ ਦੁੱਧ ਫੜਾ ਕੇ ਵਾਪਸ ਆਉਂਦੇ ਆਉਂਦੇ ਵਾਰਦਾਤ ਹੋ ਗਈ ਉਹਨੇ ਚਿਰ 'ਚ।